ਵੀ ਜੇ ਕੋਈ ਨਵੇਂ ਸਿੰਗਰਾਂ ਨੂੰ ਮੌਕਾ ਦੇਣਾ ਹੈ ਤਾਂ ਤੁਸੀਂ ਨਵੇਂ ਸਿੰਗਰ ਵੀ ਲਿਆ ਸਕਦੇ ਹੋ। ਤਾਂ ਫਿਰ ਲੋਕਾਂ ਦੇ ਜੋ ਵਿਊ ਨੇ, ਜੋ ਲੋਕਾਂ ਦੇ ਬੱਬੂ ਨੂੰ ਚਾਹਣ ਵਾਲੇ ਨੇ, ਉਹਨਾਂ ਸਾਰਿਆਂ ਨੇ ਇਹੀ ਸਾਨੂੰ ਬੇਨਤੀ ਕੀਤੀ ਹੈ ਵੀ ਜਿਹੜਾ ਸਿੰਗਰ ਹੈ ਉਹ 25 ਫਰਵਰੀ ਨੂੰ ਦਿੜਬਾ ਵਿਖੇ ਬੱਬੂ ਮਾਨ ਹੀ ਲਵਾਇਆ ਜਾਵੇ। ਅਸੀਂ ਬੱਬੂ ਨੂੰ ਵੀ ਬੇਨਤੀ ਕਰਦੇ ਹਾਂ ਵੀ ਹੁਣ ਜਿਹੜੀ ਸਾਡੀ ਉਹਨਾਂ ਨੂੰ ਅਪੀਲ ਹੈ ਸਾਰੇ ਕਲੱਬ ਵੱਲੋਂ, ਉਹਨੂੰ ਉਹ ਉਸੇ ਤਰ੍ਹਾਂ ਪ੍ਰਵਾਨ ਕਰਨ। ਤੇ ਮੈਂ ਸਾਰਿਆਂ ਨੂੰ, ਸਾਰੇ ਦਰਸ਼ਕਾਂ ਨੂੰ ਵੀ ਬੇਨਤੀ ਕਰਦਾ ਵੀ 25 ਤਰੀਕ ਨੂੰ ਜੋ ਦਿੜਬੇ ਦਾ ਕਬੱਡੀ ਕੱਪ ਹੈ, ਹਰ ਸਾਲ ਦੀ ਤਰ੍ਹਾਂ ਜੋ ਹੋਣ ਜਾ ਰਿਹਾ ਹੈ, ਇਸ ਵਾਰੀ 49ਵਾਂ ਸ਼ਹੀਦ ਬਚਨ ਸਿੰਘ ਯਾਦਗਾਰੀ ਕਬੱਡੀ ਕੱਪ ਹੈ, ਜੋ ਸਾਡੇ ਪ੍ਰਧਾਨ ਗੁਰਮੇਲ ਸਿੰਘ ਨੂੰ ਸਮਰਪਿਤ ਹੈ। ਤੇ ਮੈਂ ਸਾਰਿਆਂ ਨੂੰ ਪ੍ਰਬੰਧਕ ਹੋਣ ਦੇ ਨਾਤੇ, ਕਲੱਬ ਦਾ ਪ੍ਰਧਾਨ ਹੋਣ ਦੇ ਨਾਤੇ ਸਾਰੇ ਦਰਸ਼ਕਾਂ ਨੂੰ ਸੱਦਾ ਵੀ ਦਿੰਦਾ ਵੀ ਹੁੰਮ ਹੁਮਾ ਕੇ 25 ਫਰਵਰੀ ਨੂੰ ਦਿੜਬੇ ਕਬੱਡੀ ਕੱਪ ਤੇ ਪਹੁੰਚੋ।